ਇਹ ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ ਵਿੱਚ ਅੱਜ ਅ, ਲੁਧਿਆਣਾ ਰੂਰਲ ਪੁਲਿਸ ਦੀ ਸੀਆਈਏ ਟੀਮ ਕੋਲ ਇੱਕ ਇਨਫੋਰਮੇਸ਼ਨ ਆਈ ਸੀ, ਅ, ਜਿਹਦੇ ਵਿੱਚ ਇਹ ਸੀਗਾ ਕਿ ਕੁਝ ਬੰਦੇ ਅ, ਇਸ ਏਰੀਆ ਦੇ ਵਿੱਚ, ਜਿਹੜਾ ਆਪਣਾ ਅ, SIDHWAN BET ਦਾ ਏਰੀਆ ਹੈਗਾ, ਇੱਥੇ ਸ਼ੱਕੀ ਐਕਟੀਵਿਟੀਜ਼ ਕਰ ਸਕਦੇ ਹੈਗੇ ਨੇ ਤੇ ਇਹਨਾਂ ਕੋਲ ਕੋਈ ਵਿਸਫੋਟਕ ਪਦਾਰਥ ਹੋ ਸਕਦਾ ਹੈ। ਸੋ ਅ, ਅਸੀਂ ਪਰਚਾ ਦਰਜ ਕਰਕੇ ਜਿਹੜਾ ਦੋ ਸੌ ਬਟਾ ਪੱਚੀ ਮੁਕੱਦਮਾ ਹੈਗਾ ਅੰਡਰ ਤਿੰਨ ਚਾਰ ਐਕਸਪਲੋਸਿਵ ਐਕਟ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਇੱਕ ਸੌ ਨੱਬੇ ਇਕਾਨਵੇਂ ਬੀਐਨਐਸ, ਉਹ ਦਰਜ ਕਰਕੇ ਅ, ਮੁਲਜ਼ਮਾਂ ਦੀ ਭਾਲ ਦੇ ਵਿੱਚ ਇੱਥੇ ਅਸੀਂ ਗਸ਼ਤ ਕਰ ਰਹੇ ਸੀ ਤੇ ਇਨਫੋਰਮੇਸ਼ਨ ਆਈ ਕਿ ਉਹ ਜਿਹੜੀ ਜੰਡੀ ਤੋਂ ਰੋਡ ਆਉਂਦੀ ਹੈ ਕੱਚੇ ਰਾਹ, ਅ, ਉੱਥੇ ਇਹ ਅ, ਜਿਹੜੇ ਦੋਸ਼ੀ ਹੈਗੇ ਨੇ ਹੋ ਸਕਦੇ ਹੈ। ਸੋ ਸਾਡੀ ਸੀਆਈਏ ਦੀ ਪਾਰਟੀ ਟੂ ਫਰੋਮ ਜਿਹੜੀ ਆਪਣੀ ਮੇਨ ਰੋਡ ਜਾ ਰਹੀ ਹੈਗੀ ਹੈ SIDHWAN BET ਤੋਂ ਜਲੰਧਰ, ਉਸ ਰੋਡ ਤੋਂ ਅੰਦਰ ਨੂੰ ਜਦੋਂ ਇਹਨਾਂ ਦੇ ਅ, ਪਿੱਛੇ ਅ, ਇਹਨਾਂ ਦੀ ਭਾਲ ਦੇ ਵਿੱਚ ਆਏ ਤੇ ਜਿੱਥੇ ਆਪਾਂ ਖੜੇ ਆ ਇੱਥੇ ਤੋਂ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਜਿਵੇਂ ਤੁਸੀਂ ਦੇਖਿਆ ਕਿ ਇਹ- ਇਹਨਾਂ ਨੇ ਇੱਕਦਮ ਗੱਡੀ, ਅ, ਸਾਡੇ ਮੁਲਾਜ਼ਮ ਨੇ ਇਸ਼ਾਰਾ ਕੀਤਾ ਰੁਕਣ ਦਾ, ਬਟ ਇਹਨਾਂ ਨੇ ਗੱਡੀ ਰੋਕਣ ਦੀ ਬਜਾਏ ਇੱਕਦਮ ਭਜਾਈ ਤੇ ਉਹ ਕਾਹਲੀ ਕਾਹਲੀ ਦੇ ਵਿੱਚ ਇਹਨਾਂ ਦੀ ਦਰਖਤ 'ਚ ਵੱਜੀ ਗੱਡੀ ਤੇ ਸਾਡੇ ਮੁਲਾਜ਼ਮ ਨੇ ਵੀ ਡੰਡਾ ਮਾਰਿਆ, ਇਹਨਾਂ ਦਾ ਸ਼ੀਸ਼ਾ ਵੀ ਟੁੱਟਿਆ। ਪਿੱਛੋਂ ਇੱਕ ਬੰਦਾ ਉਤਰ ਕੇ, ਟੋਟਲ ਪੰਜ ਮੁਲਾ- ਮੁਲਜ਼ਮ ਸੀਗੇ, ਅ, ਇੱਕ ਬੰਦਾ ਜਿਹੜਾ ਹੈਗਾ ਪਿੱਛੋਂ ਉਤਰ ਕੇ ਉਹਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਫੋਰਚੂਨੇਟਲੀ ਸਾਡੇ ਮੁਲਾਜ਼ਮ ਦੀ ਕਿਸੇ ਦੀ ਕੋਈ ਇੰਜਰੀ ਨਹੀਂ ਹੋਈ। ਬਟ ਮੈਂ ਦੱਸਣਾ ਚਾਹਾਂਗਾ ਵੀ ਇੱਕ ਮੁਲਾਜ਼ਮ ਦੇ ਸਾਡੇ ਅ, ਪੱਗ ਦੇ ਵਿੱਚ ਅ, ਗੋਲੀ ਲੱਗੀ ਹੈਗੀ ਹੈ, ਉਹ ਸੇਫ ਹੈ ਮੁਲਾਜ਼ਮ। ਤੇ ਜਿਹੜਾ ਅ, ਜਵਾਬੀ ਕਾਰਵਾਈ ਦੇ ਵਿੱਚ ਜਦੋਂ ਸਾਡੀ ਪੁਲਿਸ ਪਾਰਟੀ ਨੇ ਇੱਕ ਫਾਇਰ ਕੀਤਾ ਤਾਂ ਇੱਕ ਮੁਲਜ਼ਮ ਜਿਹਦਾ ਨਾਮ ਹੈਗਾ ਅਮਜਦ ਮਸੀਹ, ਇਹਦੇ ਰਾਈਟ ਲੈਗ ਦੇ ਵਿੱਚ ਇੰਜਰੀ ਹੋਈ ਹੈ। ਇਹਨੂੰ ਇਮੀਡੀਏਟਲੀ ਐਂਬੂਲੈਂਸ ਕਾਲ ਕੀਤੀ ਗਈ ਤੇ ਇਹਨੂੰ ਹੁਣ ਹਸਪੀਟਲ ਭੇਜਤਾ ਹੈ ਤੇ ਐਜ਼ ਆਫ ਨਾਓ ਇਹਦੀ ਕੰਡੀਸ਼ਨ ਸਟੇਬਲ ਹੈ, ਹੁਣ ਬਾਕੀ ਉਹਦਾ ਟ੍ਰੀਟਮੈਂਟ ਕਰਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜਦੋਂ ਅਸੀਂ ਸਰਚ ਕੀਤੀ ਅ, ਤੇ ਇਹਦੇ ਵਿੱਚ ਇੱਕ ਬੰਦਾ ਹੈਗਾ ਅ, ਅਰਜਨ ਨਾਮ ਦਾ ਬੰਦਾ ਉਰਫ ਚਾਟੂ, ਇਹ ਤੋਂ ਸਾਨੂੰ ਇੱਕ ਗ੍ਰੇਨੇਡ ਵੀ ਮਿਲਿਆ ਹੈਗਾ ਜਿਹੜਾ ਦੇਖਣ ਤੇ ਲਾਈਵ ਲੱਗ ਰਿਹਾ। ਬਾਕੀ ਅਸੀਂ ਬੰਬ ਡਿਸਪੋਜ਼ਲ ਸਕੁਆਡ ਵੀ ਮੰਗਾ ਲਿਆ, ਸੋ ਅ, ਜਾਬਤੇ ਅਨੁਸਾਰ ਅਸੀਂ ਉਹਨੂੰ ਵੀ ਡਿਸਪੋਜ਼ ਆਫ ਕਰਾਵਾਂਗੇ। ਨਾਲ ਇਹਨਾਂ ਤੋਂ ਇੱਕ ਬੱਤੀ ਬੋਰ ਦਾ ਪਿਸਟਲ ਵੀ ਮਿਲਿਆ ਅ, ਇੱਕ ਖਾਲੀ ਕਾਰਤੂਸ ਅ, ਤੇ ਜਿਹੜਾ ਇੱਕ ਸਾਡੇ ਵੱਲੋਂ ਫਾਇਰ ਹੋਇਆ ਸੀ ਉਹਦਾ ਨੌਂ ਐਮ ਐਮ ਦਾ ਖਾਲੀ ਕਾਰਤੂਸ ਉਹ ਮਿਲਿਆ ਹੈਗਾ।
ਸਰ, ਇਹਨਾਂ ਵੱਲੋਂ ਕਿੰਨੀ ਫਾਇਰ ਕੀਤੇ ਗਏ ਪੁਲਿਸ ਪਾਰਟੀ ਤੇ?
ਦੋ- ਅ, ਇੱਕ ਫਾਇਰ ਹੋਇਆ ਜੀ ਇਹਨਾਂ ਵੱਲੋਂ ਅ, ਜਿਹੜਾ ਸਾਡੇ ਮੁਲਾਜ਼ਮ ਦੀ ਪੱਗ ਦੇ ਵਿੱਚ ਲੱਗਿਆ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮ ਸਾਡੇ ਵੱਲੋਂ, ਪਾਰਟੀ ਵੱਲੋਂ ਵੀ ਇੱਕ ਫਾਇਰ ਹੋਇਆ ਜਿਹੜਾ ਉਹ ਉਹਦੀ ਲੈਗ 'ਚ ਲੱਗਿਆ।
ਜੀ ਜੀ। ਸਰ
ਸਰ, ਕਿੰਨੇ ਵਜੇ ਦੀ ਘਟਨਾ ਜੀ ਇਹ ਅੱਜ ਦੀ?
ਇਹ ਹੁਣ ਤੋਂ ਇਹ ਹੁਣ ਤੋਂ ਜੀ ਅੱਧੇ ਪੌਣੇ ਘੰਟੇ ਪਹਿਲਾਂ ਦੀ ਘਟਨਾ ਹੈਗੀ ਹੈ ਜੀ, ਜਿਹੜਾ ਸਾਰਾ ਵਕੂਆ ਹੋਇਆ ਜੀ।
ਜੀ।
ਇਹਨਾਂ ਦਾ ਕੋਈ ਕ੍ਰਿਮੀਨਲ ਪਿਛੋਕੜ ਵੀ ਹੈ ਸਰ?
ਸਰ ਕਿੰਨੇ
ਇਹਦੇ ਵਿੱਚ ਉਹ ਤਾਂ ਚੈੱਕ ਕਰਾਂਗੇ ਜੀ ਹੁਣ, ਕਿਉਂਕਿ ਹੁਣੇ ਜਸਟ ਫੜੇ ਹੈਗੇ ਆ। ਸੋ ਸਾਰਾ ਇਹ ਬੇਸਿਕਲੀ ਜੋ ਇਹਨਾਂ ਨੇ ਪ੍ਰੀਲਿਮਿਨਰੀ ਦੱਸਿਆ ਹੈ ਓਰਲੀ, ਉਹ ਇਹ ਤਰਨ ਤਾਰਨ ਏਰੀਆ ਦੇ ਰਹਿਣ ਵਾਲੇ ਹੈਗੇ ਆ ਸਾਰੇ ਬੰਦੇ।
ਜੀ।
ਸੋ ਇਹਨਾਂ ਦਾ ਸਾਰਾ ਕੀ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਇਹਨਾਂ ਨੇ ਕਿਸ ਪਰਪਸ ਲਈ ਜਿਹੜਾ ਇਹ ਰਿਕਵਰੀ ਹੋਈ ਹੈ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਸਾਰਾ ਹੁਣ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਅ, ਅੱਜ ਪਰਚਾ ਦਰਜ ਹੋਇਆ, ਕੱਲ੍ਹ ਨੂੰ ਅਸੀਂ ਰਿਮਾਂਡ ਲੈ ਕੇ ਇਹਨਾਂ ਦਾ ਡਿਟੇਲ 'ਚ ਬੜੀ ਤਫਤੀਸ਼ ਨਾਲ, ਮਤਲਬ ਤਫਸੀਲ ਨਾਲ ਇਹਦੀ ਤਫਤੀਸ਼ ਹੋਊਗੀ ਤੇ ਤਾਂ ਕਿ ਜਿਹੜੇ ਸਾਰੇ ਫੈਕਟਸ ਹੈ ਉਹ ਸਾਹਮਣੇ ਆ ਸਕਣ। ਤੇ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਲਿੰਕਸ ਵੀ ਜੁੜਨਗੇ, ਕਿੱਥੋਂ ਆਇਆ ਇਹ ਜਿਹੜਾ ਗ੍ਰੇਨੇਡ ਸੀਗਾ, ਅੱਗੇ ਕਿੱਥੇ ਇਹਨਾਂ ਨੇ ਯੂਜ਼ ਕਰਨਾ ਸੀ, ਉਹ ਫਾਰਵਰਡ ਬੈਕਵਰਡ ਲਿੰਕੇਜ, ਸਾਰੀ ਜਿਹੜੀ ਇਹਦੀ ਫਾਈਨੈਂਸ਼ੀਅਲ ਟ੍ਰੇਲ ਹੈ, ਉਹ ਅਸੀਂ ਸਾਰੀ ਹੁਣ ਤਫਤੀਸ਼ ਅੱਗੇ ਇਹਨੂੰ ਅਨਅਰਥ ਕਰਾਂਗੇ।
ਸਰ ਅ, ਜ਼ਖਮੀ ਜਿਹੜਾ ਹੋਇਆ ਵਾ ਇੱਕ ਜਣਾ ਹੋਇਆ ਜੀ? ਇੱਕ ਇੱਕ ਲੱਤ ਨੂੰ ਚਾਰ ਬੰਦੇ ਜੀ?
ਜੀ ਜੀ ਇੱਕ ਹੋ- ਇੱਕ ਹੋਇਆ ਜੀ। ਅ, ਉਹਨਾਂ ਨੂੰ ਅਸੀਂ ਕਾਬੂ ਕਰਕੇ ਅ, ਉਹ- ਉਹ- ਅਸੀਂ ਉਹਨਾਂ ਦੀ ਅਰੈਸਟ ਪਾਵਾਂਗੇ ਜੀ।
ਜੀ ਜੀ
ਜੀ, ਠੀਕ।
ਸਰ, ਗੱਡੀ ਕਿਹੜੀ ਸੀ ਹੈ ਜੀ?
ਇਹ ਗੱਡੀ ਸਕਾਰਪੀਓ ਐਨ ਹੈਗੀ ਹੈ ਜੀ, ਬਲੈਕ ਕਲਰ ਦੀ।
ਨੰਬਰ ਹੈ ਜੀ?
ਨੰਬਰ ਪਲੇਟ ਮੁਰਲੀ ਜਿਹੜੀ ਹੈਗੀ ਹੈ ਅਗਲੇ ਵਾਲੀ ਉਹ ਹਟਾਈ ਹੋਈ ਸੀ ਤੇ ਪਿਛਲੀ ਵਾਲੀ ਤੇ ਗਾਰਾ ਮਲਿਆ ਹੋਇਆ ਸੀ ਤਾਂ ਕਿ ਇਹ ਕਿਸੇ ਦੀ ਨਿਗਾਹ 'ਚ ਨਾ ਆਉਣ, ਦੇਖਣ 'ਚ ਨੰਬਰ ਨਾ ਪਤਾ ਚੱਲੇ। ਜੋ ਹੁਣ ਅਸੀਂ ਜਦੋਂ ਚੈੱਕ ਕੀਤਾ ਤੇ ਗੱਡੀ ਦਾ ਨੰਬਰ P B ਛਿਆਲੀ A M ਨੌਂ ਇੱਕ ਇੱਕ ਛੇ ਪੜਿਆ ਗਿਆ।
ਜੀ।
ਜੀ।
Thank you.